ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਜੰਗ ਦੇ ਤਹਿਤ ਸਿਹਤ ਮੰਤਰੀ ਪੰਜਾਬ ਨੇ ਬਰਨਾਲਾ ਦੇ ਨਸ਼ਾ ਮੁਕਤੀ ਕੇਂਦਰ ਤੇ ਪੁਨਰਵਾਸ ਕੇਂਦਰ ਦਾ ਦੌਰਾ ਕੀਤਾ ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਦੋ ਪੱਖੀ ਨੀਤੀ ਅਪਣਾਈ ਗਈ ਹੈ ਜਿਸ ਦੇ ਤਹਿਤ ਨਸ਼ੇ ਦੇ ਆਦੀ ਲੋਕਾਂ ਨੂੰ ਨਸ਼ਾ ਮੁਕਤ ਕੀਤਾ ਜਾਏਗਾ ਤੇ ਨਸ਼ਾ ਵੇਚਣ ਵਾਲਿਆਂ ਨੂੰ ਜੇਲ੍ਹ ਦੇ ਅੰਦਰ ਧੱਕਿਆ ਜਾਏਗਾ ਕਿ ਉਹਨਾਂ ਹਰ ਪਿੰਡ ਦੇ ਵਿੱਚ 15 ਮੈਂਬਰੀ ਕਮੇਟੀ ਬਣਾਉਣ ਦਾ ਐਲਾਨ ਵੀ ਕੀਤਾ ਹੈ ਤੇ ਹਰ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਆਊਟ ਪੇਸ਼ੀਐਂਟ ਕਲੀਨਿਕ ਵਿੱਚ ਆਇਤਾ ਸਮੂਹ ਬਣਾਇਆ ਜਾਂਦਾ ਵੀ ਦਾਵਾ ਕੀਤਾ ਯੁੱਧ ਦਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨੈਸ਼ਨਲ ਕਨਵੀਨਰ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਸਾਰੀਆਂ ਗਾਰੰਟੀਆਂ ਦਿੱਤੀਆਂ ਸੀ ਜੀ ਫਿਰ ਸਾਨੂੰ 300 ਯੂਨਟ ਬਿਜਲੀ ਦੇ ਫ੍ਰੀ ਦੇਵਾਂਗੇ ਦੇ ਦਿੱਤੇ ਮੱਲਾ ਕਲੀਨਿਕ ਬਣਾਵਾਂਗੇ ਬਣਾ ਦਿੱਤੇ ਕਿਸਾਨਾਂ ਨੂੰ ਬਿਜਲੀ ਮੋਟਰਾਂ ਦੀ ਬਿਜਲੀ ਦਿਨੋਂ ਦੇਵਾਂਗੇ ਪਿੰਡਾਂ ਤੱਕ ਪਾਣੀ ਪਹੁੰਚਾਵਾਂਗੇ ਹੋਮ ਡਿਲੀਵਰੀ ਆਫ ਸਰਵਿਸਿਜ਼ ਬਹੁਤ ਸਾਰੇ ਵਾਦੇ ਅਸੀਂ ਪੂਰੇ ਕੀਤੇ ਸਕੂਲ ਠੀਕ ਕਰਾਂਗੇ ਕਰ ਰਹੇ ਹਾਂ ਜੀ ਇਸੇ ਤਰ੍ਹਾਂ ਇੱਕ ਵਾਦਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਹਦੇ ਵਾਸਤੇ ਮਤਲਬ ਜਿਹੜੀ ਡਬਲ ਪ੍ਰੋਂਗ ਸਟ੍ਰੈਟਜੀ ਆ ਦੋ ਤਰ੍ਹਾਂ ਦੀ ਜਿਹੜੀ ਨੀਤੀ ਆ ਇੱਕ ਤਾਂ ਹੈਗਾ ਜਿਹੜੇ ਬੰਦੇ ਨਸ਼ਾ ਕਰਦੇ ਆ ਜਿਨ੍ਹਾਂ ਦੇ ਕੋਲੋਂ ਕੰਜ਼ਮਪਸ਼ਨ ਕੁਆਂਟੀਟੀ ਆ ਜਿਹੜੇ ਫੀਮ ਭੁੱਕੀ ਵਾਲੇ ਆ ਜਿਹਨੇ ਪਹਿਲੀ ਵਾਰੀ ਆ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਆ ਬਹੁਤ ਥੋੜੀ ਕੁਆਂਟੀਟੀ ਮਿਲਦੀ ਆ ਜਿਹੜੇ ਮਰੀਜ਼ ਆ ਉਹਨਾਂ ਦੇ ਨਾਲ ਸਾਨੂੰ ਹਮਦਰਦੀ ਆ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ ਉਹਨਾਂ ਦਾ ਇਲਾਜ ਕਰਾਂਗੇ ਪਹਿਲਾਂ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤਾਂ ਲੈ ਕੇ ਆਵਾਂਗੇ ਫਿਰ ਹੌਲੀ-ਹੌਲੀ ਗੋਲੀਆਂ ਕੱਟ ਕਰਾਂਗੇ ਫਿਰ ਗੋਲੀਆਂ ਛਡਾਵਾਂਗੇ ਕੋਈ ਨਾ ਕੋਈ ਕੰਮ ਸਿਖਾਵਾਂਗੇ ਉਹਨਾਂ ਨੂੰ ਫਿਰ ਕੋਈ ਨਾ ਕੋਈ ਕੰਮ ਕਰਨ ਵਾਸਤੇ ਕੋਈ ਲੋਨ ਦੇਵਾਂਗੇ ਕੋਈ ਗ੍ਰਾਂਟ ਦੇਵਾਂਗੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ ਜਿਹੜੀ ਦੂਜੀ ਕੈਟਾਗਰੀ ਆ ਜਿਹੜੇ ਨਸ਼ਾ ਵੇਚਣ ਵਾਲੇ ਆ ਜਿਹੜੇ ਨਸ਼ਾ ਦੇ ਵਪਾਰੀ ਆ ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਇਹ ਪੰਜਾਬ ਪੁਲਿਸ ਵਾਲੇ ਉਹਨਾਂ ਨੂੰ ਬਰਬਾਦ ਕਰਨਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਉਹ ਜਿੰਨਾ ਤੇ ਜਾਣਗੇ ਦਵਾਗੜ੍ਹ ਡੀਡਿਕਸ਼ਨ ਸੈਂਟਰ ਰੀਹੈਬਿਲੀਟੇਸ਼ਨ ਸੈਂਟਰ ਚ ਜਾਣਗੇ ਸਕਿੱਲ ਡਿਵੈਲਪਮੈਂਟ ਸੈਂਟਰ ਚ ਜਾਣਗੇ ਨਸ਼ਾ ਵੇਚਣ ਵਾਲੇ ਪੁਲਿਸ ਉਹਨਾਂ ਦੇ ਪਿੱਛੇ ਆ ਜਾਂ ਉਹ ਜੇਲ੍ਹ ਵਿੱਚ ਜਾਣਗੇ ਜਾਂ ਪੰਜਾਬ ਨੂੰ ਛੱਡ ਕੇ ਭੱਜ ਜਾਣਗੇ ਤੇ ਜਾਂ ਫਿਰ ਉਹ ਜਿਹੜਾ ਹੈਗਾ ਕਿਤੇ ਮਤਲਬ ਸਮਝ ਲਓ ਕਿ ਸ਼ਮਸ਼ਾਨ ਤੱਕ ਪਹੁੰਚ ਜਾਣਗੇ ਇਹ ਬੜੀ ਕਲੀਅਰ ਵਾਰਨਿੰਗ ਹੈ ਜੀ ਕੋਈ ਇਹਦੇ ਵਿੱਚ ਕਿਸੇ ਨੂੰ ਕੋਈ ਗਲਤ ਫਹਮੀ ਨਹੀਂ ਹੋਣੀ ਚਾਹੀਦੀ ਕਿ ਪੰਜਾਬ ਸਰਕਾਰ ਨੇ ਤਿਆਹੀਆ ਕਰ ਲਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਾਂ ਲੈਣਾ ਅੱਜ ਸਾਰੇ ਦੇ ਸਾਰੇ ਜਿਹੜੀ ਸਾਡੀ ਕੈਬਨਟ ਸਬ-ਕਮੇਟੀ ਪੰਜ ਦੇ ਪੰਜ ਦੇ ਕੈਬਨਟ ਮਿਨਿਸਟਰ ਫੀਲਡ 'ਚ ਆ ਸਾਡੇ ਸਾਰੇ ਐਮਐਲਏ ਬਾਕੀ ਸਾਰੇ ਮਿਨਿਸਟਰ ਸਾਰੇ ਅਫਸਰ ਸਬਾਨ ਐਸੋਲੇ ਸਾਰੇ ਫੀਲਡ ਦੇ ਵਿੱਚ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਦੇਖਦਾ ਵੀ ਕਿਲੋਆਂ ਦੇ ਹਿਸਾਬ ਨਾਲ ਹਰ ਉਹਨਾਂ ਵੀ ਫੜੀ ਆ ਔਰ ਦੂਜੇ ਨਸ਼ੇ ਵੀ ਫੜੇ ਗਏ ਆ ਔਰ ਬਹੁਤ ਸਾਰੇ ਬੰਦਿਆਂ ਤੇ ਐਕਸ਼ਨ ਹੋ ਰਹੀ ਆ ਜਿਹੜੇ ਬੰਦੇ ਨੇ ਪਾਪ ਦੀ ਕਮਾਈ ਹੋਈਗੀ ਇਹਨੇ ਪਾਪ ਦੀ ਅਖਵਾਈ ਕਰਕੇ ਕੁਝ ਬਣਾ ਵੀ ਲਈ ਹੈ ਪ੍ਰਾਪਰਟੀ ਪਰ ਉਹ ਵੀ ਨਹੀਂ ਬਚੇਗੀ ਕੋਈ ਕਿਸੇ ਨੂੰ ਗਲਤ ਪਰਮੀ ਨਹੀਂ ਹੋਣੀ ਚਾਹੀਦੀ ਇਸ ਮੌਕੇ ਉਹਨਾਂ ਇਹ ਵੀ ਐਲਾਨ ਕੀਤਾ ਕਿ ਜੋ ਨੌਜਵਾਨ ਨਸ਼ੇ ਦੇ ਆਦੀ ਨੇ ਉਹਨਾਂ ਦਾ ਨਸ਼ਾ ਛੁਡਵਾ ਕੇ ਉਹਨਾਂ ਨੂੰ ਕੋਈ ਕੰਮ ਸਿਖਾਇਆ ਜਾਏਗਾ ਤੇ ਉਹਨਾਂ ਨੂੰ ਨਸ਼ੇ ਦੇ ਦਲਦਲ ਵਿੱਚੋਂ ਕੱਢਿਆ ਜਾਏਗਾ ਜਗਵਾਨੀ ਚੀਵੀ ਲਈ ਬਨੀਤ ਸ਼ਰਮਾ ਦੀ ਰਿਪੋਰਟ